ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ Jathedaar ਗਿਆਨੀ ਰਣਜੀਤ ਸਿੰਘ ਜੀ ਗੋਹਰੇ ਮਸਕੀਨ ਅੱਡ ਅੱਡ ਚੈਨਲਾਂ 'ਤੇ ਨਾ ਆਪਣਾ ਇੰਟਰਵਿਊ ਦੇ ਰਹੇ ਹਨ ਅਤੇ ਉਹ ਆਪਣੇ ਇੰਟਰਵਿਊ ਦੇ ਵਿੱਚ ਨਾ ਸਿਰਫ ਦੋ ਹੀ ਗੱਲਾਂ ਕਰ ਰਹੇ ਹਨ। ਇੱਕ ਤਾਂ ਕਰ ਰਹੇ ਹਨ Sardar sukhbeer singh baadal ਦੀ ਵਕਾਲਤ ਅਤੇ ਦੂਜਾ ਤਖਤ ਸ੍ਰੀ ਦਮਦਮਾ ਸਾਹਿਬ ਦੇ Jathedaar ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਆਰੋਪ ਮੜ੍ਹ ਰਹੇ ਹਨ। ਉਹ ਕੀ ਆਰੋਪ ਮੜ੍ਹ ਰਹੇ ਹਨ, ਕੀ ਕਹਿ ਰਹੇ ਹਨ, ਉਹਦੇ ਬਾਰੇ ਬਾਅਦ 'ਚ ਗੱਲ ਕਰਦੇ ਹਾਂ। ਪਹਿਲੇ ਜਰਾ ਇੱਕ ਨਜ਼ਰ ਨਾ ਇਹਨਾਂ ਦੇ ਜੀਵਨ ਇਤਿਹਾਸ ਦੇ ਉੱਤੇ ਮਾਰ ਲਈਏ। ਇਹਨਾਂ ਦੇ Jathedaar ਬਣਨ ਤੋਂ ਪਹਿਲਾਂ ਤਖਤ ਸ੍ਰੀ ਪਟਨਾ ਸਾਹਿਬ ਦੇ Jathedaar ਸਨ ਇਕਬਾਲ ਸਿੰਘ ਜੀ। ਉਹਨਾਂ ਦੇ ਨਾਮ ਨਾਲ ਮੈਂ ਗਿਆਨੀ ਤਾਂ ਨਹੀਂ ਲਗਾਇਆ ਕਿਉਂਕਿ ਉਹਨਾਂ ਨੇ ਗਿਆਨ ਹੀ ਇੱਦਾਂ ਦਾ ਪਰੋਸਿਆ ਸੀਗਾ। ਉਹ ਕਹਿੰਦੇ ਸਨ ਜਿਹੜੇ ਸਿੱਖ ਨੇ ਉਹ ਲਵ ਕੁਸ਼ ਦੇ ਵੰਸ਼ਜ ਹਨ ਅਤੇ ਇਹੋ ਜਿਹੇ ਮਹਾਂਪੁਰਸ਼ਾਂ ਦੇ ਨਾਮ ਨਾਲ ਗਿਆਨੀ ਲਗਾਉਣਾ ਸ਼ੋਭਦਾ ਨਹੀਂ। ਉਹਨਾਂ ਦੇ ਉੱਤੇ ਵੀ ਫਿਰ ਤਰ੍ਹਾਂ ਤਰ੍ਹਾਂ ਦੇ ਆਰੋਪ ਲੱਗੇ ਅਤੇ ਉਹਨਾਂ ਨੂੰ ਫਿਰ Jathedaar ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਉਹ ਪਟਨਾ ਸਾਹਿਬ ਦੀ ਕਮੇਟੀ ਦੇ ਜਿਹੜੇ ਪ੍ਰਧਾਨ ਸਨ ਉਹ ਵੀ ਅਕਾਲੀ ਦਲ ਦੇ ਸਨ। ਉਹਨਾਂ ਨੇ ਫਿਰ ਗਿਆਨੀ ਰਣਜੀਤ ਸਿੰਘ ਗੋਹਰੇ ਮਸਕੀਨ ਨੂੰ ਉੱਥੇ ਦਾ Jathedaar ਥਾਪ ਦਿੱਤਾ। ਗਿਆਨੀ ਰਣਜੀਤ ਸਿੰਘ ਜੀ ਸਿੱਖ ਸੰਗਤਾਂ ਨੂੰ ਮਰਿਆਦਾ ਦਾ ਬੜਾ ਗਿਆਨ ਵੰਡਦੇ ਹਨ ਅਤੇ Jathedaar ਦੇ ਅਹੁਦੇ 'ਤੇ ਰਹਿੰਦਿਆਂ ਵੀ ਇਹਨਾਂ ਨੂੰ Jathedaar ਦੀ ਮਰਿਆਦਾ ਦਾ ਭੋਰਾ ਗਿਆਨ ਨਹੀਂ ਹੈ। ਜਿਹੜਾ ਦਿੱਲੀ ਦਾ ਤਖਤ ਹਮੇਸ਼ਾ ਤੋਂ ਅਕਾਲ ਤਖਤ ਦਾ ਵੈਰੀ ਰਿਹਾ ਹੋਵੇ, ਇਹ ਉਹੀ ਦਿੱਲੀ ਸਰਕਾਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਘਰੇ ਸਿਰੋਪਾ ਅਤੇ ਸ਼੍ਰੀ ਸਾਹਿਬ ਦੇ ਕੇ ਆਏ ਸਨ। ਇੰਨਾ ਕੁ ਤਾਂ ਇਹਨਾਂ ਨੂੰ Jathedaar ਦੀ ਮਰਿਆਦਾ ਦਾ ਗਿਆਨ ਹੈ। ਅਤੇ ਫਿਰ ਇਹਨਾਂ ਦੇ ਉੱਤੇ ਵੀ ਤਰ੍ਹਾਂ ਤਰ੍ਹਾਂ ਦੇ ਆਰੋਪ ਲੱਗੇ ਅਤੇ ਇਹਨਾਂ ਨੂੰ ਵੀ Jathedaar ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਜੇਕਰ ਇਕਬਾਲ ਸਿੰਘ ਵਰਗੇ ਅਤੇ ਗਿਆਨੀ ਰਣਜੀਤ ਸਿੰਘ ਜੀ ਵਰਗੇ ਸਾਡੀ ਕੌਮ ਦੇ Jathedaar ਅਤੇ ਆਗੂ ਹੋਣਗੇ ਤਾਂ ਸਿੱਖ ਕੌਮ ਦਾ ਭਵਿੱਖ ਕੀ ਹੋਏਗਾ, ਆਪ ਸਿੱਖ ਸੰਗਤਾਂ ਭਲੀ ਭਾਂਤ ਜਾਣੂ ਹੋ। ਹੁਣ ਗੱਲ ਕਰ ਲਈਏ ਗਿਆਨੀ ਰਣਜੀਤ ਸਿੰਘ ਜੀ ਨੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਤੇ ਆਰੋਪ ਲਗਾਏ ਹਨ। ਇਹ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਹਿੰਦੇ ਹਨ ਤੁਹਾਡੇ ਕੋਲ ਪੈਸਾ ਬਹੁਤ ਹੈ, ਤੁਸੀਂ ਜ਼ਮੀਨ ਜਾਇਦਾਦ ਬਹੁਤ ਬਣਾ ਲਈ ਹੈ, ਤੁਸੀਂ ਵਿਦੇਸ਼ਾਂ ਦੇ ਵਿੱਚ ਜਾਂਦੇ ਹੋ ਲਿਫਾਫਿਆਂ ਦੇ ਖਾਤਰ। ਇੱਕ ਸਾਬਕਾ Jathedaar ਦੇ ਵੱਲੋਂ ਇੱਕ ਮੌਜੂਦਾ Jathedaar ਦੇ ਉੱਤੇ ਇਹੋ ਜਿਹੇ ਆਰੋਪ ਲਗਾਉਣੇ ਕੀ ਇਹ ਗਿਆਨੀ ਰਣਜੀਤ ਸਿੰਘ ਜੀ ਨੂੰ ਸ਼ੋਭਦੇ ਹਨ? ਅਤੇ ਇਹ Sardar ਸੁਖਬੀਰ ਸਿੰਘ ਦੀ ਵਕਾਲਤ ਇਸ ਲਈ ਕਰ ਰਹੇ ਹਨ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ Jathedaar ਦੇ ਅਹੁਦੇ ਤੋਂ ਲਾਂਭੇ ਕਰਕੇ ਅਤੇ ਇਹਨਾਂ ਨੂੰ ਦਮਦਮਾ ਸਾਹਿਬ ਦਾ Jathedaar ਬਣਾ ਦਿੱਤਾ ਜਾਵੇ। ਆਪਣੇ ਕੁਝ ਕੁ ਨਿੱਜੀ ਹਿੱਤਾਂ ਦੇ ਕਰਕੇ ਇਹੋ ਜਿਹੀਆਂ ਗੱਲਾਂ ਮੀਡੀਆ ਦੇ ਵਿੱਚ ਕਹਿਣੀਆਂ ਬੜੀਆਂ ਨਿੰਦਣਯੋਗ ਹਨ। ਇਹੋ ਜਿਹੇ ਜਥੇਦਾਰਾਂ ਦੇ ਕਰਕੇ, ਕੌਮ ਦੇ ਆਗੂਆਂ ਦੇ ਕਰਕੇ ਹੀ ਨਾ ਅੱਜ ਸਿੱਖ ਕੌਮ ਕਈ ਧੜਿਆਂ 'ਚ ਵੰਡੀ ਹੋਈ ਹੈ ਅਤੇ ਜਿਹਦਾ ਸਿੱਧਾ ਸਿੱਧਾ ਫਾਇਦਾ ਸਰਕਾਰਾਂ ਨੂੰ ਹੁੰਦਾ, ਅਤੇ ਸਰਕਾਰਾਂ ਤਾਂ ਚਾਹੁੰਦੀਆਂ ਹੀ ਇਹੀ ਨੇ ਕਿ ਇਹ ਸਿੱਖ ਆਪਸ ਦੇ ਵਿੱਚ ਲੜੀ ਜਾਣ। ਸਿੱਖ ਕੌਮ ਦੀ ਚੜ੍ਹਦੀ ਕਲਾ ਤਾਂ ਹੀ ਹੋ ਸਕਦੀ ਹੈ ਜਦੋਂ ਸਾਰੀ ਸਿੱਖ ਕੌਮ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੀ ਹੋਵੇ। ਬਸ ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਚਰਨਾਂ 'ਚ ਕਰਨੀਆਂ ਸਨ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਦਾਸ ਖਿਮਾ ਦਾ ਜਾਚਕ ਹੈ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।